ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Baba Fancy Cloth house ਨੇੜੇ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਤੁਹਾਡੇ ਲਈ ਨੈਚੁਰਲ ਕਰੇਪ ਦੇ ਉੱਪਰ ਆਪਣੇ ਕਸਟਮਰ ਦੀ ਰਿਕੁਆਇਰਮੈਂਟ ਦੇ ਮੁਤਾਬਕ ਸੂਟ ਰੈਡੀ ਕਰਕੇ ਆ ਗਏ ਹਾਂ। ਬਹੁਤ ਹੀ ਹੈਵੀ ਸੂਟ ਇਹ ਬਣਿਆ। ਇਹ ਇਸ ਦੀ ਨੈਕ ਬਣੀ ਹੋਈ ਹੈ ਤੇ ਬਹੁਤ ਹੀ ਹੈਵੀ ਬਾਜੂ ਆ ਜਿਹੜਾ ਇਹਦਾ ਡਿਜ਼ਾਈਨ ਆਪਾਂ ਤਿਆਰ ਕੀਤਾ ਹੋਇਆ। ਘੇਰੇ ਤੇ ਵੀ ਇਸ ਦੇ ਬਹੁਤ ਹੀ ਸੁੰਦਰ ਡਿਜ਼ਾਈਨ ਆਪਾਂ ਤਿਆਰ ਕੀਤਾ ਹੋਇਆ। ਘੇਰੇ ਤੇ ਪਹੁੰਚੇ ਦੇ ਉੱਤੇ ਸੇਮ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਜਾਏਗਾ। ਦੁਪੱਟਾ ਇਹਦੇ ਨਾਲ ਆਪਾਂ ਦੋ ਪੁਆਇੰਟ ਪੰਜ ਮੀਟਰ ਸੈਮੀ ਚਨੂਨ ਦੇ ਵਿੱਚ ਦੁਪੱਟਾ ਪੇਅਰ ਅਪ ਕੀਤਾ ਹੈ ਜੀ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਕਿਸੇ ਵੀ ਕਲਰ ਜਾਂ ਫੈਬਰਿਕ ਦੇ ਉੱਪਰ ਸਾਡੇ ਕੋਲੋਂ ਐਮਬਾਇਡਰੀ ਕਰਾ ਸਕਦੇ ਹੋ, ਜਾਂ ਤੁਹਾਡੇ ਕੋਲੇ ਕੋਈ ਵੀ ਫੈਬਰਿਕ ਸੂਟ ਆਪਣਾ ਤਾਂ ਤੁਸੀਂ ਉਸ ਉੱਪਰ ਵੀ ਸਾਡੇ ਕੋਲੋਂ ਮਸ਼ੀਨੀ ਕਢਾਈ ਹੈ ਜਿਹੜੀ ਉਹ ਕਰਵਾ ਸਕਦੇ ਹੋ। ਆਪਣੇ ਕੋਲੇ ਸਰਵਿਸਿਜ਼ ਅਵੇਲੇਬਲ ਹੈ। ਇਹ ਸੂਟ ਦਾ price Baba fancy cloth house ਤੇ ਆਪਾਂ ਰੱਖਿਆ ਜੀ ਵਿਦ ਦੁਪੱਟਾ ਤਿੰਨ ਹਜ਼ਾਰ ਤੇ ਵਿਦਆਊਟ ਦੁਪੱਟਾ ਤੇਈ ਸੌ ਰੁਪਏ। ਆਨਲਾਈਨ ਆਰਡਰ ਕਰਨ ਲਈ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਜੇਕਰ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਆਪਣਾ ਸਟੋਰ ਗੁਰਦੁਆਰਾ ਬਾਬਾ ਰਾਜਾ ਰਾਮ ਜੀ ਹਰਚੋਵਾਲ ਵਿਖੇ ਸਥਿਤ ਹੈ। ਸੋ ਜਿੱਥੇ ਹਰ ਤਰ੍ਹਾਂ ਦਾ ਹੈਂਡ ਵਰਕ, ਮਸ਼ੀਨ ਵਰਕ ਆਪਾਂ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਆ। ਵਧੇਰੇ ਜਾਣਕਾਰੀ ਲਈ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਉਹ ਤੇ ਤੁਸੀਂ ਆਰਡਰ ਵੀ ਪਲੇਸ ਕਰ ਸਕਦੇ ਹੋ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।